ਜਿਹੜੀਆਂ ਸਰਕਾਰ ਨੇ ਉਸ ਦਿਨ ਖਾਲੀਆਂ ਪੁੱਟੀਆਂ, ਬਿਨਾਂ ਪੈਸੇ ਦਿੱਤੇ ਆ, ਅੱਜ ਅਸੀਂ ਸ਼ੁਰੂ ਕਰ ਰਹੇ ਹਾਂ ਤੇ ਤੁਸੀਂ ਦੇਖ ਲਓ।
ਸਾਈਡ ਤੋਂ ਭੰਨੋ, ਸਾਈਡ ਤੋਂ।
ਇੱਥੋਂ ਬੋਲ ਸਿੱਧਾ ਕਿਰਾਇਆ ਪਾਓ। ਹਾਂ।
ਉਹ ਬਸ ਬਸ ਬਸ, ਐਦਾਂ ਬੋਲ।
ਉਹ ਬਸ ਕਰੋ, ਬਸ ਕਰੋ। ਤਰੀਕ ਨੂੰ ਆ ਪੋਕਲੈਨਾਂ ਲਾ ਕੇ ਤੇ ਜਿਹੜੀ ਜ਼ਮੀਨ ਆ ਉਹਨਾਂ ਨੇ ਐਕਵਾਇਰ ਕੀਤੀ, ਉਹ ਜ਼ਮੀਨ ਦੇ ਉੱਤੇ ਆ ਜਿੱਥੇ ਕਿਸਾਨਾਂ ਦੀਆਂ ਪੱਗਾਂ ਵੀ ਲਾਹੀਆਂ, ਜਿੱਥੇ ਝੰਡੇ ਵੀ ਪਾੜੇ ਗਏ ਆ। ਆਹ ਟਰੈਕਟਰ ਆ ਵੱਡੇ ਪੱਧਰ ਤੇ, ਕੋਈ ਚਾਲੀ ਪੰਤਾਲੀ ਟਰੈਕਟਰ ਜਿਹੜੇ ਆ ਇੱਥੇ ਪਹੁੰਚ ਗਏ ਆਪਣੇ ਕੋਲ। ਮੁੰਡੇ ਆ ਤਿਆਰ ਆ, ਸਲੈਂਸਰਾਂ ਦਾ ਧੂੰਆਂ ਵੱਜ ਰਿਹਾ, ਤਿਆਰ ਬਰ ਤਿਆਰ ਨੌਜਵਾਨ ਖਲੋਤੇ ਆ। ਆਹ ਸਾਡੀ ਸੰਗਤ ਆ, ਜ਼ਿਲ੍ਹਾ ਗੁਰਦਾਸਪੁਰ ਦੇ ਜੁਝਾਰੂ ਆਗੂ, ਜ਼ਿਲ੍ਹਾ ਗੁਰਦਾਸਪੁਰ ਦੀਆਂ ਜੁਝਾਰੂ ਭੈਣਾਂ ਤੇ ਬਿਲਕੁਲ ਚਲੋ ਭਾਈ।
ਆ ਵੇਖ ਰਹੇ ਜੇ, ਆ ਜਿਹੜੇ ਕਬਜ਼ੇ ਸੀ ਦੁਬਾਰਾ ਸਾਡੀਆਂ ਬੀ- ਬੀਬੀਆਂ ਭੈਣਾਂ ਜਿਹੜੇ ਕਬਜ਼ੇ ਦੁਬਾਰਾ ਵੇਖੋ, ਬੀਬੀਆਂ ਭੈਣਾਂ ਨੇ ਆਪ ਕਬਜ਼ੇ ਲੈ ਲਈ।
ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ।
ਅੱਜ ਜ਼ਿਲ੍ਹਾ
ਕਿਸਾਨਾਂ ਨੂੰ ਜ਼ਮੀਨਾਂ ਤੋਂ ਉਜਾੜਨ ਵਾਲੀ ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਕਿਸਾਨਾਂ ਵੱਲੋਂ ਜੋ ਪਿਛਲੇ ਦਿਨੀ ਜ਼ਿਲ੍ਹਾ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਧੱਕੇਸ਼ਾਹੀ ਨਾਲ ਬਿਨਾਂ ਪੈਸੇ ਦਿੱਤੇ ਜ਼ਮੀਨਾਂ ਦੇ ਕਬਜ਼ੇ ਕੀਤੇ ਸੀ, ਉਹਨਾਂ ਕਬਜ਼ਿਆਂ ਦੀ ਬਹਾਲੀ ਵਾਸਤੇ ਸਾਰਾ ਜ਼ਿਲ੍ਹੇ ਦੇ ਕਿਸਾਨਾਂ ਵੱਲੋਂ ਇਕੱਠ ਕਰਕੇ ਕਬਜ਼ੇ ਬਹਾਲ ਕੀਤੇ ਜਾ ਰਹੇ ਆ।
ਧੱਕੇ ਨਾਲ ਜ਼ਮੀਨਾਂ ਅਕਵਾਇਰ ਕਰਨ ਵਾਲੀ ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਕਿਸਾਨਾਂ ਵੱਲੋਂ ਜੰਮੂ ਕਟਰਾ ਐਕਸਪ੍ਰੈਸ ਵਿੱਚ ਬਿਨਾਂ ਪੈਸੇ ਦਿੱਤੇ ਜ਼ਮੀਨਾਂ
ਮੰਗ ਕੇ ਵੇਖ ਲਿਆ,
ਜ਼ੋਰ ਅਜਮਾ ਕੇ ਵੇਖਾਂਗੇ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ,
ਹੇਰਾ ਫੇਰੀ ਚੱਕਦੀ। ਆਜੋ, ਨਿਕਲਿਓ ਇੱਥੋਂ।
ਬਾਬਾ ਨੱਥ, ਉਹ ਦੇਖੀ
ਬਾਬਾ ਨੱਥ, ਬਾਬਾ ਨੱਥ।
ਉਹ ਬੰਦੀ ਪਈ, ਬੰਦੀ ਪਈ।